ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਅੰਮ੍ਰਿਤਸਰ ਦੇ ਖ਼ਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਵੱਲੋਂ ਇੱਕ ਨਗਰ ਕੀਰਤਨ ਸਜਾਇਆ ਗਿਆ। ਅਲੌਕਿਕ ਨਗਰ ਕੀਰਤਨ ਜੋ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਸਮਾਪਤ ਹੋਇਆ। ਇਸ ਮੌਕੇ ਇਸ ਸਬੰਧ ਵਿੱਚ ਗਵਰਨਿੰਗ ਕੌਂਸਲ ਅਧੀਨ ਚੱਲ ਰਹੇ ਸਮੂਹ ਕਾਲਜ, ਸਕੂਲ ਦੇ ਪ੍ਰਿੰਸੀਪਲ, ਸਟਾਫ ਮੈਂਬਰ ਤੇ ਕਰੀਬ ਚਾਰ ਹਜ਼ਾਰ ਤੋਂ ਵਧੇਰੇ ਵਿਦਿਆਰਥੀਆਂ ਨੇ ਹਾਜ਼ਰੀ ਲਵਾਈ ਤੇ ਇਲਾਹੀ ਨਜ਼ਾਰਿਆਂ ਦਾ ਆਨੰਦ ਮਾਣਿਆ। ਨਗਰ ਕੀਰਤਨ ਦੇ ਵਿੱਚ ਸ਼ਾਮਲ ਵਿਦਿਆਰਥੀਆਂ ਦੇ ਵੱਲੋਂ ਬੋਲੇ ਸੋ ਨਿਹਾਲ ਤੇ ਪੰਥ ਕੀ ਜੀਤ ਦੇ ਜੈਕਾਰੇ ਲਗਾਏ ਗਏ ਤੇ ਗੁਰਬਾਣੀ ਦਾ ਵੀ ਉਚਾਰਨ ਕੀਤਾ ਗਿਆ। ਇਸ ਮੌਕੇ ਤੇ ਸਕੱਤਰ ਰਜਿੰਦਰ ਮੋਹਨ ਸਿੰਘ ਛੀਨਾ ਤੇ ਸਮੂਹ ਸਟਾਫ ਦੇ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ ਦਾ ਸੁਨੇਹਾ ਵੀ ਦਿੱਤਾ ਤੇ ਭਾਈਚਾਰਕ ਸਾਂਝ ਤੇ ਸਿਮਰਨ ਦੇ ਲਈ ਵਿਦਿਆਰਥੀਆਂ ਤੇ ਲੋਕਾਂ ਨੂੰ ਪ੍ਰੇਰਿਆ। ਇਸ ਮੌਕੇ ਵੱਖ-ਵੱਖ ਵਿੱਦਿਅਕ ਸੰਸਥਾਵਾਂ ਤੇ ਖ਼ਾਲਸਾ ਕਾਲਜ ਦੇ ਵਿਦਿਆਰਥੀਆਂ ਨੇ ਗੱਤਕੇ ਦੇ ਜੌਹਰ ਵਿਖਾਏ। ਨਗਰ ਕੀਰਤਨ ਖ਼ਾਲਸਾ ਕਾਲਜ ਤੋਂ ਸ਼ੁਰੂ ਹੋ ਕੇ ਪੁਤਲੀ ਘਰ ਚੌਕ, ਰੇਲਵੇ ਸਟੇਸ਼ਨ, ਭੰਡਾਰੀ ਪੁਲ ਤੇ ਹਾਲ ਬਾਜ਼ਾਰ ਤੋਂ ਹੁੰਦਾ ਹੋਇਆ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਕੇ ਸਮਾਪਤ ਹੋਇਆ।
ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਦੀ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਗੁਰੂ ਨਾਨਕ ਸਾਹਿਬ ਨੇ ਕਲਯੁਗ ਵਿੱਚ ਅਵਤਾਰ ਧਾਰ ਕੇ ਸਿੱਖ ਪੰਥ ਦੀ ਸਾਜਨਾ ਕੀਤੀ ਹੈ ਔਰ ਬੜਾ ਵੱਡਾ ਲੁਕਾਈ ਦਾ ਭਲਾ ਕੀਤਾ ਹੈ। ਗੁਰੂ ਸਾਹਿਬ ਦੇ ਅਵਤਾਰ ਪੁਰਬ ਦੀਆਂ ਖੁਸ਼ੀ ਦੇ ਵਿੱਚ ਸਾਡੇ ਖਾਲਸਾ ਸੰਸਥਾਵਾਂ ਤੋਂ ਹਰ ਸਾਲ ਨਗਰ ਕੀਰਤਨ ਇੱਕ ਦਿਨ ਪਹਿਲਾਂ ਨਿਕਲਦਾ ਹੈ ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਵੱਡਾ ਪਸਾਰਾ ਪਿਛਲੇ ਵੀਹ ਸਾਲਾਂ 'ਚ ਖਾਲਸਾ ਸੰਸਥਾਵਾਂ ਦਾ ਹੋਇਆ ਹੈ ਔਰ ਅੱਜ ਸਾਡੀਆਂ ਸੰਸਥਾਵਾਂ ਤੀਹ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਨੇ ਪੜ੍ਹਦੇ ਨੇ ਔਰ ਚਾਰ ਹਜ਼ਾਰ ਦੇ ਕਰੀਬ ਟੀਚਿੰਗ, ਨਾਨ ਟੀਚਿੰਗ ਸਟਾਫ ਇਸ ਨਗਰ ਕੀਰਤਨ ਸ਼ਿਰਕਤ ਕਰਦਾ ਹੈ ਔਰ ਬੱਚਿਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਮੈਂ ਸਮਝਦਾ ਕੋਈ ਬੱਚਾ ਐਬਸੈਂਟ ਨਹੀਂ ਹੁੰਦਾ। ਔਰ ਇਹ ਸੱਤ ਕਿਲੋਮੀਟਰ ਲੰਬਾ ਜਦੋਂ ਪਾਲਕੀ ਸਾਹਿਬ ਦੇ ਪਿੱਛੇ ਅਸੀਂ ਚੱਲਦੇ ਹਾਂ ਖਾਲਸਾ ਕਾਲਜ ਤੋਂ, ਤੇ ਪਹਿਲੀ ਟੁਕੜੀ ਜਿਹੜੀ ਅਗਲੀ ਉਹ ਘੰਟਾ ਘਰ ਪਹੁੰਚ ਜਾਂਦੀ ਹੈ ਔਰ ਅਕਾਲ ਤਖਤ ਸਾਹਿਬ ਜਾ ਕੇ ਅਸੀਂ ਮੱਥਾ ਟੇਕਦੇ ਹਾਂ। ਇਹ ਅਲੌਕਿਕ ਨਜ਼ਾਰਾ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਵੀ ਦੇਖਣ ਵਾਲਾ ਹੁੰਦਾ, ਜਦੋਂ ਪੂਰੀ ਦਰਬਾਰ ਸਾਹਿਬ ਪਰਿਕਰਮਾ ਸਾਰਾ ਖਾਲਸਾ ਕਾਲਜ ਦੇ ਬੱਚੇ ਜਿਹੜੇ ਹੋਏ ਹੋਏ ਤੇ ਆ। ਔਰ ਮੈਂ ਸਾਰੇ ਸੁਣਨ ਵਾਲਿਆਂ ਨੂੰ, ਗੁਰੂ ਨਾਨਕ ਦੇਵ ਜੀ ਦੇ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਲੱਖ ਲੱਖ ਅਵਤਾਰ ਪੁਰਬ ਦੀ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਖ਼ਾਲਸਾ ਕਾਲਜ ਗਵਰਨਿੰਗ ਕੌਂਸਲ ਦੀਆਂ ਜਿੰਨੀਆਂ ਸੰਸਥਾਵਾਂ ਨੇ, ਹੁਣ ਇਸ ਵੇਲੇ ਇੱਕੀ ਨੇ, ਉਹਨਾਂ ਵੱਲੋਂ ਹਰ ਸਾਲ ਨਗਰ ਕੀਰਤਨ ਜਿਹੜਾ ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਤੇ ਕੱਢਿਆ ਜਾਂਦਾ। ਬੜੀ ਤੁਸੀਂ ਵੇਖ ਰਹੇ ਹੋਗੇ, ਬਹੁਤ ਹੀ ਧੂਮ-ਧਾਮ ਨਾਲ, ਧਾਰਮਿਕ ਸ਼ਰਧਾ ਨਾਲ ਬੱਚੇ ਗਾਇਨ ਕਰਕੇ ਗੁਰਬਾਣੀ ਦਾ ਇੱਕ ਮਾਰਚ ਕਰਕੇ ਇੱਥੋਂ ਖ਼ਾਲਸਾ ਕਾਲਜ, ਇਤਿਹਾਸਿਕ ਖ਼ਾਲਸਾ ਕਾਲਜ ਤੋਂ ਦਰਬਾਰ ਸਾਹਿਬ ਪਹੁੰਚ ਰਹੇ ਨੇ ਔਰ ਬਹੁਤ ਉਤਸ਼ਾਹ ਹੈ। ਸਾਡੇ ਅਧਿਆਪਕ ਸਾਹਿਬਾਨ, ਸਾਡੇ ਸਾਰੇ ਵਿਦਿਆਰਥੀ ਸਾਹਿਬਾਨ, ਸਾਡੇ ਨਾਨ ਟੀਚਿੰਗ ਸਟਾਫ, ਮੈਨੇਜਮੈਂਟ ਦੇ ਛੀਨਾ ਸਾਹਿਬ, ਉਹਨਾਂ ਦੇ ਨਾਲ ਬਾਕੀ ਆਫਿਸ ਬੀਅਰਰ ਸਾਰੇ ਇੱਥੋਂ ਅਸੀਂ ਚੱਲ ਕੇ ਜਾ ਰਹੇ ਹਾਂ ਉੱਥੇ। ਬਹੁਤ ਖੁਸ਼ੀਆਂ ਤੇ ਆਨੰਦ ਹੈ। ਪਰਮਾਤਮਾ ਕਰੇ ਕਿ ਇਸੇ ਤਰ੍ਹਾਂ ਹੀ ਖੁਸ਼ੀਆਂ ਬਣੀਆਂ ਰਹਿਣ ਪੰਜਾਬ ਤੇ ਵੀ। ਗੁਰੂ ਨਾਨਕ ਸਾਹਿਬ ਦਾ ਜੋ ਮੈਸੇਜ ਹੈ, ਯੂਨੀਵਰਸਲ ਬ੍ਰਦਰਹੁੱਡ, ਸਭ ਦਾ ਕਲਿਆਣ, ਸਭ ਦਾ ਭਲਾ, ਉਹਦੇ ਮੈਸੇਜ ਨੂੰ ਅਸੀਂ ਸਾਰੇ ਆਪਣੇ ਆਪ ਨੂੰ ਅਪਣਾਈਏ ਔਰ ਖੁਸ਼ੀਆਂ ਪ੍ਰਾਪਤ ਕਰੀਏ ਗੁਰੂ ਸਾਹਿਬ ਦੀਆਂ।
ਅੱਜ ਨਗਰ ਕੀਰਤਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਖਾਲਸਾ ਕਾਲਜ ਦੀ ਲੰਬੇ ਸਮੇਂ ਤੋਂ ਚੱਲੀ ਆ ਰਹੀ ਇਹ ਬੜੀ ਅੱਛੀ ਇੱਕ ਰਵਾਇਤ ਹੈ ਕਿ ਹਰ ਸਾਲ ਗੁਰੂ ਗੁਰੂ ਅ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੋਂ ਪਹਿਲਾਂ ਪ੍ਰੋਸੈਸ਼ਨ ਲੈ ਕੇ, ਨਗਰ ਕੀਰਤਨ ਲੈ ਕੇ ਦਰਬਾਰ ਸਾਹਿਬ ਪਹੁੰਚਿਆ ਜਾਂਦਾ ਹੈ ਔਰ ਸਾਰੇ ਬੱਚੇ ਹਾਜ਼ਰ ਹੁੰਦੇ ਨੇ, ਤੁਰ ਕੇ ਉੱਥੋਂ ਤੱਕ ਜਾਂਦੇ ਨੇ ਔਰ ਉਹਨਾਂ ਦੇ ਮਨ ਵਿੱਚ ਜਿਹੜੀ ਸ਼ਰਧਾ ਭਾਵਨਾ ਪੈਦਾ ਹੁੰਦੀ ਹੈ, ਇਹ ਬਹੁਤ ਜ਼ਰੂਰੀ ਆ ਅੱਜ ਦੇ ਸਮੇਂ ਦੇ ਵਿੱਚ। ਸੋ ਮੈਂ ਅੱਜ ਇਸ ਮੌਕੇ ਤੇ ਸਮੂਹ ਸੰਗਤਾਂ ਨੂੰ ਅ, ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਬਹੁਤ ਮਿਹਰਬਾਨੀ।